ਆਉਂਦੇ ਪਿੰਡ ਪੈਲ ਦੀ ਲੜਕੀ ਕੁਲਵਿੰਦਰ ਕੌਰ ਦੇ ਪਰਿਵਾਰ ਮੈਂਬਰਾਂ ਨੂੰ ਪਿੰਡ ਦੀ ਪੰਚਾਇਤ ਨੇ ਕੀਤਾ ਸਨਮਾਨਿਤ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੰਗਨਾਰਾ ਨੌਥ ਦੇ ਥੱਪੜ ਮਾਰਨ ਵਾਲੀ ਲੜਕੀ ਦੇ ਤਾਇਆ ਕੈਪਟਨ ਗੁਰਚਰਨ ਸਿੰਘ ਅਤੇ ਚਾਚਾ ਸ਼ੰਕਰ ਸਿੰਘ ਤੇ ਲੜਕੀ ਦੇ ਪ੍ਰਾਜਾਪਾਲ ਸਿੰਘ ਨੇ ਕਿਹਾ ਕਿ ਸਾਨੂੰ ਆਪਣੀ ਲੜਕੀ ਦੇ ਉੱਤੇ ਮਾਣ ਹੈ ਕਿਉਂਕਿ ਕੰਗਨਾਰਾ ਨੌਥ ਹਮੇਸ਼ਾ ਹੀ ਸਿੱਖਾ ਦੇ ਖਿਲਾਫ ਬਿਆਨ ਦੇ ਕੇ ਆਪਣੇ ਆਪ ਨੂੰ ਫੇਮਸ ਰੱਖਦੀ ਹੈ ਜੋ ਵੀ ਸਾਡੀ ਲੜਕੀ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਈ ਹੈ ਔਰ মিডিਆ ਰਾਹੀਂ ਸਭ ਲੋਕਾਂ ਨੇ ਵੇਖਿਆ ਹੈ ਉਹਨਾਂ ਕਿਹਾ ਕਿ ਜੇਕਰ ਸਰਕਾਰ ਦੇ ਵੱਲੋਂ ਕੋਈ ਵੀ ਲੜਕੀ ਕੋਈ ਵਧੇਗੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਕੀਤਾ ਜਾਵੇਗਾ ਤਰਨਤਾਰੰਤ ਸਾਨੂੰ ਪਟਿਆਲਾ ਦੀ ਖਾਸ ਰਿਪੋਰਟ ਸਭ ਤੋਂ ਵੱਡਾ ਮੈਂ ਗੁਰਚਰਨ ਸਿੰਘ ਕੈਪਟਨ ਗੁਰਚਰਨ ਸਿੰਘ ਆਨਰਰੀ ਕੈਪਟਨ ਪੈਨਸ਼ਨ ਆਇਆ ਦੂਸਰਾ ਮੰਗਲ ਸਿੰਘ ਗੁਰ ਚੁੱਕੇ ਨੇ ਅਰਸਲ ਦੇਰੀ ਪੈਨਸ਼ਨ ਆਏ ਸੀ ਤੀਸਰਾ ਸਰਵਣ ਸਿੰਘ ਪਹਿਲਵਾਨ ਨੂੰ ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹਿਆ ਉਹਦੀਆਂ ਤੀਸਰੇ ਥਾਂ ਉਹ ਜਲੰਧਰ ਰਹਿੰਦੇ ਨੇ ਉਸ ਤੋਂ ਇਲਾਵਾ ਚੌਥੇ ਥਾਂ ਉਤਮ ਸਿੰਘ ਜਿਹੜੀ ਰਹੇ ਲੜਕੀ ਆ ਜਿਹੜੇ ਆਪਣੇ ਕੁਲਵਿੰਦਰ ਕੌਰ ਉਹ ਖੇਤੀ ਕਰਦਾ ਇਹ ਪਿੰਡ ਇੱਥੇ ਉਸ ਤੋਂ ਛੋਟਾ ਸਾਰਾ ਤੋਂ ਸ਼ੰਕਰ ਸਿੰਘ ਸਾਰਾ ਤੋਂ ਛੋਟਾ ਪਰ ਇਹ ਸਾਡਾ ਪਰਿਵਾਰਕ ਹੈਗਾ ਜਿਹੜਾ ਬੇਟਾ ਹੈ ਤਾਂ ਕਬਈ ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਤੇ ਚੱਲਦੇ ਆ ਜਿਹੜਾ ਕਿ ਇਹ ਪੰਗੜਾ ਨਾ ਤੋਂ ਜਿਹੜਾ ਕਿ ਇੱਕ ਬਿਆਨ ਦਿੱਤਾ ਹੈਗਾ ਕਿਸਾਨਾਂ ਪ੍ਰਤੀ ਕਿਵੇਂ ਦੇਖਦੇ ਹੋ ਇਹਨੂੰ ਬਿਆਨ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ ਦੇਖੋ ਜੋ ਕੁਝ ਹੋਇਆ ਹੈ ਗਲਤ ਹੋਇਆ ਜਿਹੜਾ ਬੰਦਾ ਜੇ ਉਹ ਹੈ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਵਾ ਤੇ ਉਹਨੂੰ ਛੋਟੇ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ ਇੱਜ਼ਤ ਕਰਕੇ ਕੀਤੀ ਜਾਂਦੀ ਆ ਇੱਜ਼ਤ ਲਈ ਜਾਂਦੀ ਆ ਇਹ ਉਹਨਾਂ ਨੇ ਜੋ ਉਸ ਐਮਪੀ ਨੇ ਕੀਤਾ ਅੱਛਾ ਨਹੀਂ ਕੀਤਾ ਵਾਗਰਦੀ ਕਾ ਖਾਲਸਾ ਵਾਗਰਦੀ ਦੀ ਫਤਿਹ ਜੋ ਵੀ ਸਾਡੀ ਲੜਕੀ ਨੇ ਕੰਮ ਕੀਤਾ ਉਹ ਸਾਰੀ ਕੌਮ ਵਾਤੇ ਕੀਤਾ ਵਾ ਉਹ ਜੇ ਉਹਨਾਂ ਨੇ ਗਲਤ ਲਫ਼ਜ਼ ਬੋਲੇ ਤੇ ਉਹਨਾਂ ਨੂੰ ਪੋਤਣੇ ਪਾਇਆ ਔਰ ਉਹਨਾਂ ਨੇ ਤਲਾਸ਼ੀ ਲੈਣੀ ਆ ਛੜਤੀ ਕਰਨੀ ਆ ਕੋਈ ਵੀ ਭਾਵੇਂ ਰਾਜਾ ਕਿਉਂ ਨਾ ਆ ਜਾ ਜਿਹੜਾ ਡਿਊਟੀ ਤੇ ਖਲੋਤਾ ਉਹਨੇ ਆਪਦੀ ਡਿਊਟੀ ਨਿਭਾਉਣੀ ਆ ਉਹ ਲੜਕੀ ਨੇ ਉਹਨੂੰ ਕਵੱਦ ਘਟਕਿਆ 100-100 ਰੁਪਏ ਤੇ ਧਰਨੇ ਤੇ ਜਾਣ ਨੂੰ ਜਨਾਨੀਆਂ ਜਾ ਕੇ ਵੇਂਦੀਆਂ ਆ ਉਨੇ ਵਾਦ ਕਟ ਲਵਜ ਬਹੁਤ ਬੋਲੇ ਜਿਹੜੇ ਬੋਲੇ ਕਈ ਲਵਜ ਇਹੋ ਜਿਹੇ ਵੀ ਬੋਲੇ ਜਿਹੜੇ ਕਹਿਣ ਦੇ ਲਾਇਕ ਨਹੀਂ ਸਾਡਾ ਤੇ ਇਹ ਆ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਉਹਨੇ ਜੋ ਕੰਮ ਕੀਤਾ ਉਹ ਕੋਈ ਗਲਤ ਨਹੀਂ ਕੀਤਾ ਚੰਗਾ ਕੀਤਾ ਤੁਸੀਂ ਲੜਕੀ ਨੇ ਕੀ ਲੱਗਦੇ ਆ ਚਾਚਾ ਜੀ ਲੱਗਦੇ ਆ ਜੀ ਤੇ ਕੀ ਕਹਿਣਾ ਚਾਹੋ ਤੁਸੀਂ ਜਿਹੜਾ ਇਹ ਕੰਮ ਕੀਤਾ ਵਧੀਆ ਕੀਤਾ ਜਾਂ ਗਲਤ ਕੀਤਾ ਨਹੀਂ ਉਹਨੇ ਆਪ ਦੇ ਜਿਹੜੇ ਕਾਨੂੰਨ ਦੇ ਹਿਸਾਬ ਨਾਲ ਉਹਨੇ ਠੀਕ ਕੀਤਾ ਅੱਜ ਕਿਵੇਂ ਮਹਿਸੂਸ ਕਰਦੇ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਗਿਆ ਸਾਰੇ ਪ੍ਰਗਟਾਓ ਤਾਂ ਜਿਹੜਾ ਤੁਹਾਨੂੰ ਪਿੰਡ ਦੀ ਪੰਚਾਇਤ ਵੱਲੋਂ ਸਨਮਾਨ ਦਿੱਤਾ ਕਿਵੇਂ ਮਹਿਸੂਸ ਕਰਦੇ ਹੋ ਅੱਹੀਂ ਚੱਲਾਂਗੇ ਬਸ ਖੁਸ਼ ਕਰਦੇ ਹਾਂ ਸਾਰੀ ਪੰਚਾਇਤ ਤੁਹਾਡੇ ਨਾਲ ਹਾਂ ਜੀ ਜੋ ਕੋਈ ਅੱਜ ਆਹ ਭੈਟਾ ਵਿੱਚ ਇਕੱਠੇ ਹੋਏ ਸਰਪੰਚ ਮੇਜ ਸਿੰਘ ਬੋਲ ਰਿਹਾ ਇਹ ਸਰਦਾਰ ਚਰਸੇ ਕੈਪਟਨ ਆ ਇਹ ਕਿਲੋਮੀਟਰ ਕੋਰ ਦਾ ਪਾਇਆ ਵਾ ਇੱਕ ਚਾਚੀ ਸੀ ਉਹਦੇ ਘਰ ਦੇ ਵਿੱਚ ਬੈਠੇ ਆ ਇਹ ਬਾਅਦ ਦੇ ਵਿੱਚ ਇਹ ਜੋ ਕੁਝ ਹੋਇਆ ਵਾ ਇਹ ਜਿਹੜਾ ਵੀ ਹੋਇਆ ਵਾਕਈ ਵੀ ਲੜਕੀ ਦਾ ਵਾਲਾ ਇਹ ਗਲਤ ਵਿਹਾਰ ਕੀਤਾ ਕੰਗਣਾ ਨੇ ਇਹ ਕੋਈ ਚੰਗੀ ਗੱਲ ਨਹੀਂ ਕੀਤੀ ਆ ਇਹਨਾਂ ਨੂੰ ਸਜ਼ਾ ਮਾਰ ਕੀਤਾ ਜਾਂ ਸਾਰੇ ਪਰਿਵਾਰ ਨੂੰ ਸਾਰੀ ਪੰਚਾਇਤ ਨੇ ਸਾਰੇ ਇਲਾਕਾ ਨਿਵਾਸੀਆਂ ਸਾਰੇ ਪਿੰਡ ਵਾਲਿਆਂ ਨੇ ਸਾਰਿਆਂ ਮਿਲ ਕੇ ਇਹ ਕਰਕੇ ਕੋਈ ਵੀ ਤਰੀਕ ਹੋਏ ਇਹਨਾਂ ਦੇ ਨਾਲ ਆ ਸਾਰਾ ਇਲਾਕਾ ਨਿਵਾਸੀ ਨਾਲ ਹਰ ਪੱਖੋਂ ਇਹਨਾਂ ਨਾਲ ਵਾ ਇਹ ਪਿਛੇ ਨਹੀਂ ਹਟਾਂਗੇ ਕਿਸੇ ਗੱਲੋਂ ਤੇ ਜਿਹੜਾ ਇਹ ਧੱਕਾ ਨਹੀਂ ਹੁੰਦਿਆਂਗੇ ਤੇ ਸਰਕਾਰਾਂ ਦਾ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੁੰਦਣਾ ਚਾਹੀਦਾ ਜੋ ਇਹ ਹੋਇਆ ਉਸੇ ਵਾਪਰਿਆ ਵਾ ਤੇ ਇਹ ਸਹੀ ਆ ਜੋ ਕੁਝ ਆ ਠੀਕ ਆ ਤੇ ਇਹਨੂੰ ਇੱਥੇ ਸਮਾਪਤ ਕਰ ਦੇਣਾ ਚਾਹੀਦਾ ਸੀ ਤੇ ਜਿਹੜੀ ਗੱਲ ਨਹੀਂ ਬਤੋਣੀ ਚਾਹੀਦੀ ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪਰਚਾ ਦਰਜ ਕਰਦੇ ਹੋ ਰਿਸਪੈਂਡ ਕਰਦੇ ਹੋ ਏਡੀ ਛਤੀ ਇਹ ਕਾਲੀ ਦਾ ਇਹ ਕੰਮ ਨਹੀਂ ਕਰ ਦਿੱਤੀ ਜੈ ਸਰ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਮੇਰਾ ਨਾਮ ਜਸਪਾਲ ਸਿੰਘ ਪਵਾਰ ਹੈ ਤੇ ਕਲਜਿੰਦਰ ਕੌਰ ਮੇਰੀ ਛੋਟੀ ਸਿਸਟਰ ਹੈ ਮੈਂ ਜੁਐਸ ਰਹਿਣਾ ਤੇ ਮੈਂ ਪਰਸੋ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਏ ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਏ ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਤੇ ਮੋਬਾਈਲ ਜੋ ਹੈਗਾ ਉਹ ਬੱਕਟ ਦੇ ਵਿੱਚ ਪਾ ਦਿਓ ਅਸੀਂ ਸਕੈਨ ਕਰਨਾ ਉਹਦੇ ਉੱਤੇ ਕੰਗਣਾ ਭੜਕ ਗਈ ਤੇ ਉਹਨੂੰ ਖਾਲਸਤਾਨੀ ਦਾ ਤਬਾ ਲਾਤਾ ਉਹਦੇ ਉੱਤੇ ਕਿਉਂਕਿ ਉਹਦੇ ਨੇਮ ਪਲੇਟ ਤੇ ਕੌਰ ਲਿਖਿਆ ਹੋਇਆ ਸੀ ਤੇ ਜੋ ਵੀ ਸਿੰਘ ਜਾਂ ਕੌਰ ਆ ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਸਤਾਨੀ ਹੈ ਮਾਇਵਾਦੀ ਹੈ ਪਖਵਾਦੀ ਹੈ ਪਖਵਾਦੀ ਹੈ ਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਇਆ ਉਹ ਹਮੇਸ਼ਾ ਪੜਕਾਉ ਪਿਆੜਾਇਆ ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਜਦੋਂ ਉਹਨੂੰ ਕਲਜੈਂਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋਂ ਇਹੀ ਕਿਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦੋ ਇਸ ਸਟੈਂਡ ਕਰਨਾ ਤੇ ਉਹਨੇ ਉਹਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ ਉਹਦੇ ਕੋਈ ਵੀ ਹਲਤ ਕਰ ਪੁਸ਼ਟੀ ਨਹੀਂ ਹੋਈ ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਤੇ ਨਾ ਹੀ ਕੋਈ ਇਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ ਇਹਦਾ ਸਾਰਾ ਇੱਕ ਆਪਣਾ ਪਬਲਿਕਲ ਸਟੰਟ ਆ ਤੇ ਇਹਨੂੰ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿਣ ਦੀ ਆਦਤ ਹੈ ਤੇ ਸੋ ਅਸੀਂ ਸਾਰਾ ਪਰਿਵਾਰ ਸਾਡਾ ਸਾਰਾ ਨਗਰ ਸਰਪੰਚ ਸਾਹਿਬ ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ ਸਾਡੇ ਨਾਲ ਸਾਰਾ ਪੰਜਾਬ ਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾਵਾ ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਕਿ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਏ ਸੋ ਇੱਕ ਅਗਣਾ ਨੂੰ ਨੱਥ ਪਾਉਣੀ ਚਾਹੀਦੀ ਆ ਇਹ ਜਦੋਂ ਵੀ ਬੋਲਦੀ ਆ ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪ੍ਰਜੋਰ ਨਿੰਦਿਆ ਕਰਦੇ ਆ ਇੱਕ ਦੱਸਿਆ ਜਾ ਰਿਹਾ ਕਿ ਜਿਹੜਾ ਕੀ ਉਹ 8 ਕਿਲੋ ਮੀਟਰ ਤੇ ਕਿਹੜਾ ਕਿ ਪੁਚਰ ਦਰਜ ਕਰ ਦਿੱਤਾ ਗਿਆ ਤੇ ਡਿਊਟੀ ਤੋਂ ਸਸਨ ਹਾਂਜੀ ਹਾਲੇ ਤੱਕ ਕੋਈ ਇਹੋ ਜਿਹਾ ਬੰਦਾ ਉਹਦੇ ਸਸਪੈਂਡ ਤਾਂ ਕਰ ਦਿੱਤਾ ਏ ਪਰ ਉਹਦੇ ਤੇ ਜਿਹੜਾ ਪਰਚਾ ਆਇਆ ਜੇ ਪਰਚਾ ਕੀਤਾ ਏ ਤੇ ਉਹ ਆਨ ਡਿਊਟੀ ਆ ਉਹਨੇ ਕੋਈ ਕੋਈ ਗਲਤ ਉਹਨੂੰ ਆਪ ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ ਜੇ ਪਰਚਾ ਕਲਜੈਂਦਰ ਕੌਰ ਤੋਂ ਆਇਆ ਤੇ ਪਰਚਾ ਉਹਦੇ ਉੱਤੇ ਕੰਗਣਾ ਤੋਂ ਵੀ ਬੰਦਾ ਏ ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਆ ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣ ਡੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ ਜੇ ਜੇ ਕਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰोबर ਕੰਗਣਾ ਵੀ ਦੋਸ਼ੀ ਹਾਂਜੀ ਕਿਹਦਾ ਤੁਹਾਡੀ ਹਾਂਜੀ ਮੇਰਾ ਨਾ ਹੀਰਾ ਸਿੰਘ ਜੀ ਪਿੰਡ ਪੈਲਟਾਏ ਵਾਲਾ ਇਹ ਕਿਹੜਾ ਚਾਹੋ ਜਿਹੜਾ ਤੁਹਾਡੀ ਫਿਰਦੀ ਇੱਕ ਕੰਗਲਾ ਕੌਡੀ ਦਾ ਨਾਮ ਪਾ ਰਹੇ ਹਾਂਜੀ ਇਹ ਸਾਡੇ ਪਿੰਡ ਦੀ ਲੜਕੀ ਕਲਵਿੰਦਰ ਕੌਰ ਜਿਹੜੀ ਆ ਸਰਦਾਰ ਉਤਮ ਸਿੰਘ ਦੀ ਬੇਟੀ ਜਿਹੜੀ ਆ ਸ਼ੇਰਾਂ ਵਾਲਾ ਕੰਮ ਕੀਤਾ ਉਹਨੇ ਵੇਖੋ ਡਿਊਟੀ ਪੱਖ ਤੋਂ ਜੇ ਆਪਾਂ ਨੂੰ ਵੇਖੀ ਤੇ ਬਹੁਤ ਸਾਰੇ ਲੋਕ ਆਲੋਚਨਾ ਵੀ ਕਰਨਗੇ ਪਰ ਕਿਰਦਾਰਾਂ ਦੇ ਤੌਰ ਤੇ ਪਰਖੋਗੇ ਤੇ ਉਹ ਬਹੁਤ ਵਧੀਆ ਕੰਮ ਕੀਤਾ ਕਿਉਂਕਿ ਕੰਗਣਾ ਰਣੌਤ ਦਾ ਸਾਨੂੰ ਕਿਰਦਾਰ ਜਰੂਰ ਵੇਖਣਾ ਪਊਗਾ ਵੀ ਪਿਸ਼ੋਕੜ ਦੇ ਵਿੱਚ ਉਹਨੇ ਕੀ ਕੀ ਕੀਤਾ ਉਹਨੇ ਲੋਕਾਂ ਦੇ ਪ੍ਰਤੀ ਕਿਹੋ ਜਿਹੀ ਬਿਆਨਬਾਜ਼ੀ ਕੀਤੀ ਕਿਹੋ ਜਿਹੇ ਸ਼ਬਦਾਂ ਦੇ ਨਾਲ ਲੋਕਾਂ ਨੂੰ ਉਹਨੇ ਕਿਸਾਨ ਸੰਘਰਸ਼ ਨੂੰ ਅਡਰੈਸ ਕੀਤਾ ਇਸ ਕਰਕੇ ਉਹਨਾਂ ਗੱਲਾਂ ਨੂੰ ਅਸੀਂ ਵੇਖਾਂਗੇ ਤੇ ਉਹ ਕੰਗਣਾ ਮੈਨੂੰ ਲੱਗਦਾ ਵੀ ਇਸ ਮੁੱਦੇ ਤੇ ਮੈਨੂੰ ਨਾ ਕੱਲ ਹੀ ਪਤਾ ਲੱਗਾ ਵੀ ਉਹਦੀ ਨਾ ਇੱਕ ਤਜਸਵੀ ਫਿਲਮ ਜਿਹੜੀ ਫਲਾਪ ਹੋ ਗਈ ਸੀ ਇੱਕ ਨਵੀਂ ਆ ਰਹੀ ਉਹਦੀ ਉਹ ਫਿਲਮ ਦੀ ਪ੍ਰੋਮੋਸ਼ਨ ਵਾਸਤੇ ਉਹ ਜੇ ਕੰਮ ਕਰ ਰਹੀ ਹੈ ਵੀ ਮੇਰਾ ਲੋਕਾਂ ਦੇ ਵਿੱਚ ਅਕਸ ਜਾਵੇ ਇਹ ਨਾ ਮੈਨੂੰ ਲੱਗ ਜਿਹੜੇ ਹਿੰਦੂ ਵਰਸਸ ਸਿੱਖ ਬਣਾਉਣਾ ਚਾਹੁੰਦੇ ਆ ਲੜਾਈ ਨੂੰ ਜਦੋਂ ਕਿ ਇਹ ਹੈ ਨਹੀਂ ਇਹ ਨੇਕੀ ਤੇ ਬਦੀ ਦੀ ਗੱਲ ਵਾ ਉਹ ਇਸ ਜਿਹੇ ਗੱਲਾਂ ਕਰਕੇ ਹਿੰਦੂਆਂ ਦੇ ਵਿੱਚ ਫੇਮਸ ਹੋਣਾ ਚਾਹੁੰਦੀ ਹੈ ਵੀ ਮੈਂ ਸੋਚ ਉਹ ਸੋਚਣ ਵੀ ਇਹ ਸਿਨੇਮਾ ਜਿਹੜੇ ਸਾਡੇ ਨਾਲ ਵਧੀਕੀ ਕਰਦੇ ਆ ਤੇ ਮੇਰੀ ਜਿਹੜੀ ਫਿਲਮ ਦੀ ਉਹ ਪ੍ਰਮੋਸ਼ਨ ਹੋ ਜੂਗੀ ਅਸੀਂ ਚਾਹੁੰਦੇ ਆ ਵੀ ਆਪਦੀ ਨਿੱਜੀ ਜ਼ਿੰਦਗੀ ਵਾਸਤੇ ਇਹੋ ਜੀ ਕੋਈ ਵੀ ਆ ਪਾੜਾ ਜਿਹੜੀ ਲੜਾਈ ਆ ਉਹ ਕਿਸੇ ਦੇ ਵਿੱਚ ਵੀ ਨਹੀਂ ਪਾਉਣੀ ਚਾਹੀਦੀ ਬਾਕੀ ਸਾਨੂੰ ਕੁਲਵੰਦਰ ਕੌਰ ਤੇ ਮੰਨਿਆ ਉਸ ਦੇ ਮਨ ਦੇ ਵਿੱਚ ਗਰੋਸ ਸੀਗਾ ਜਿਹੜਾ ਸਾਡਾ ਉਹਨਾਂ ਬੀਬੀਆਂ ਨੂੰ ਇਕਸ਼ਾਨ ਸੰਘਰਸ਼ ਵੇਲੇ 100-100 ਰੁਪਏ ਦਿਹਾੜੀ ਪਰ ਲੜਾਈ ਦਾ ਮੋੜ ਜਿਹੜਾ ਵਾ ਉਹ ਮੈਨੂੰ ਲੱਗਦਾ ਚੈਕਿੰਗ ਤੋਂ ਵਜ੍ਹਾ ਕਿਉਂਕਿ ਜਿਹੜਾ ਜਿਹੜਾ ਬੰਦਾ ਬਾਹਰ ਕਦੇ ਹੌਮੇ ਵਿਖਾਉਂਦਾ ਹੈ ਹਿੰਟ ਵਿਖਾਉਂਦਾ ਹੈ ਹਰ ਤਾਂ ਵਿਖਾਉਂਦਾ ਜਦੋਂ 에어ਪੋਰਟ ਤੇ ਗਈ ਹੈ ਮੈਨੂੰ ਲੱਗਦਾ ਚੈਕਿੰਗ ਤੋਂ ਉਹਨਾਂ ਦੀ ਕੋਈ ਗੱਲਬਾਤ ਹੋਈ ਹੈ ਸਮਾਨ ਉਹਦੇ ਵਿੱਚ ਟ੍ਰੇਲ ਚ ਰੱਖਣ ਕਰੋ ਕਿਉਂਕਿ ਮੈਂ ਕਾਫੀ ਟਰੈਵਲ ਕੀਤਾ ਉਥੇ ਕੜੇ ਤੱਕ ਸਾਨੂੰ ਸ਼ਸਤਰਾਂ ਤੱਕ ਲਾ ਕੇ ਸਾਰੇ ਵਿੱਚ ਰੱਖਣੇ ਪੈਂਦੇ ਆ ਫਿਰ ਸਾਰੀ ਸਕੈਨਿੰਗ ਹੁੰਦੀ ਹੈ ਜਦੋਂ ਉਹਨੇ ਸਾਰਾ ਸਮਾਨ ਰੱਖਣ ਵਾਸਤੇ ਕਿਹਾ ਤੇ ਉਹ ਕੁਝ ਉਹਨੇ ਆਪ ਨੂੰ ਹੌਮੇ ਸੀਗੀ ਉਹਨੇ ਤੌਂਸ ਦਿਖਾਈ ਆ ਜਿਸ ਤੌਂਸ ਤੋਂ ਗੱਲ ਵਾਧ ਡਿਊਟੀ ਦੌਰਾਨ ਵੀ ਕੁਝ ਨਹੀਂ ਮਾੜਾ ਬਹੁਤ ਸਾਰੇ ਇੱਥੇ ਇਦਾਂ ਦੇ ਇਨਸੀਡੈਂਟ ਵਾਪਰਦੇ ਆ ਉਹਨੂੰ ਕੁਝ ਵੀ ਮਾੜਾ ਨਹੀਂ ਕੀਤਾ ਸ਼ੇਰਨੀ ਬੱਚੀ ਤੇ ਸਾਨੂੰ ਮਾਣ ਆ ਦੂਸਰੀ ਗੱਲ पे ਅਸੀਂ ਸਾਰਾ ਪਿੰਡ ਪੰਚਾਇਤ ਪੰਜਾਬ ਪੂਰੀ ਕਮਿਊਨਿਟੀ ਉਹਦੇ ਨਾਲ ਖੜਿਆ ਹਰ ਪੱਖ ਤੋਂ ਨਾਲ ਖੜਿਆ ਆ ਸਰਕਾਰ ਨੂੰ ਅਸੀਂ ਕਹਿੰਨੇ ਆ ਕਿ ਇਸ ਮੁੱਦੇ ਨੂੰ ਇੱਡਾ ਵੱਡਾ ਨਾ ਸਮਝਦੇ ਹੋਏ ਇੱਥੇ ਖਤਮ ਕੀਤਾ ਜਾਵੇ ਲੜਕੀ ਨੂੰ ਇਨਸਾਫ ਦਿੱਤਾ ਜਾਵੇ ਇਹ ਕਾਨੂੰਨੀ ਪੱਖ ਤੋਂ ਵੀ ਕੋਈ ਬਹੁਤੀ ਵੱਡੀ ਕਾਰਵਾਈ ਨਹੀਂ ਬਣਦੀ 23 24 ਨਹੀਂ ਬਣਦੀ ਹੈਨਾ ਇਸ ਕਰਕੇ ਕੋਈ ਬਹੁਤਾ ਵੱਡਾ ਐਕਸ਼ਨ ਨਾ ਲਿਆ ਜਾਵੇ ਕਿਉਂਕਿ ਇਹ ਰੋ ਪੈਦਾ ਹੁੰਦਾ ਫਿਰ ਲੋਕਾਂ ਦੇ ਵਿੱਚ ਜੇ ਤੁਸੀਂ ਬੇਇਨਸਾਫੀ ਕਰੋ ਤੇ ਲੋਕਾਂ ਦੇ ਵਿੱਚ ਉਸ ਗੱਲ ਦਾ ਰੋਹ ਪੈਦਾ ਹੋਊਗਾ ਕਿ ਸਾਡੇ ਨਾਲ ਬੇਇਨਸਾਫੀ ਹੋਈ ਹੈ ਜੇ ਲੜਕੀ ਨੇ ਸੱਪੜ ਮਾਰਿਆ ਤਾਂ ਉਹਦੀ ਜਿੰਨੀ ਕਾਰਵਾਈ ਬਣਦੀ ਹੈ ਉਹ ਨਹੀਂ ਕਰਦੇ ਉਸ ਤੋਂ ਵੱਧ ਜੇ ਕੋਈ ਨੂੰ ਲੀਗਲ ਐਕਸ਼ਨ ਉੱਤੇ ਲਿਆ ਜਾਂਦਾ ਉਹਨੂੰ ਰਿਸਮਿਸ ਕੀਤਾ ਜਾਂਦਾ ਤੇ ਫਿਰ ਅਸੀਂ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ ਪਰਿਵਾਰ ਦੇ ਨਾਲ ਵੀ ਖੜੇ ਆ ਸਾਰਾ ਪੰਜਾਬ ਖੜਿਆ ਵਾ ਅਸੀਂ ਹਰ ਪੱਖ ਤੋਂ ਉਹਦੀ ਮਦਦ ਜਿਹੜੀ ਲੜਕੀ ਦੀ ਉਹ ਕਰਾਂਗੇ